ਫਤਿਹਗੜ੍ਹ ਸਾਹਿਬ ਦੇ ਵਿੱਚ ਵਾਪਰੇ ਭਿਆਨਕ ਹਾਦਸੇ ਦੇ ਵਿੱਚ ਪੰਜਾਬ ਪੁਲਿਸ ਦੇ ਮੁਲਾਜ਼ਮ ਦੀ ਮੌਤ ਹੋ ਗਈ ਹੈ। ਬੱਸੀ ਪਠਾਣਾ ਮੋਰਿੰਡਾ ਰੋਡ ਤੇ ਪੈਂਦੇ ਪਿੰਡ ਨੁਰਾਵਾ ਨਜ਼ਦੀਕ ਇਹ ਪੂਰਾ ਹਾਦਸਾ ਵਾਪਰਦਾ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਮੋਟਰਸਾਈਕਲ ਤੇ ਜਾ ਰਹੇ ਮੁਲਾਜ਼ਮ ਦੀ ਟਰੱਕ ਦੇ ਨਾਲ ਟੱਕਰ ਹੋ ਜਾਂਦੀ ਹੈ ਤੇ ਇਸੇ ਦਰਮਿਆਨ ਉਹਨਾਂ ਨੂੰ ਕਾਫੀ ਸੱਟਾਂ ਲੱਗਦੀਆਂ ਨੇ ਤੇ ਜਦੋਂ ਹਸਪਤਾਲ ਦੇ ਵਿੱਚ ਪਹੁੰਚਾਇਆ ਜਾਂਦਾ ਹੈ ਤਾਂ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਮ੍ਰਿਤ ਐਲਾਨ ਦਿੱਤਾ ਜਾਂਦਾ ਹੈ। ਜਨਮ ਦਿਨ ਤੋਂ ਅਗਲੇ ਦਿਨ ਮੁਲਾਜ਼ਮ ਦੇ ਨਾਲ ਇਹ ਪੂਰਾ ਹਾਦਸਾ ਵਾਪਰਦਾ ਹੈ। ਦੱਸਦੀ ਕਿ ਟਰੱਕ ਬਿਨਾਂ ਲਾਈਟਾਂ ਤੇ ਇੰਡੀਕੇਟਰ ਤੋਂ ਖੜਾ ਸੀ, ਜਿਸ ਦੇ ਕਾਰਨ ਜਸਪ੍ਰੀਤ ਸਿੰਘ ਦਾ ਮੋਟਰਸਾਈਕਲ ਇਸ ਟਰੱਕ ਦੇ ਨਾਲ ਟਕਰਾ ਜਾਂਦਾ ਹੈ। ਹਾਲਾਂਕਿ ਪੂਰੇ ਮਾਮਲੇ ਦੀ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਟਰੱਕ ਚਾਲਕ ਜੋ ਸੀ ਉਹ ਹਾਦਸੇ ਤੋਂ ਬਾਅਦ ਮੌਕੇ ਤੋਂ ਹੀ ਫਰਾਰ ਹੋ ਗਿਆ।
ਐਕਸੀਡੈਂਟ ਹੋਇਆ ਜੀ ਜਸਪ੍ਰੀਤ ਸਿੰਘ ਮੁੰਡੇ ਦਾ, ਮੁਲਾਜ਼ਮ ਸਾਡਾ ਪੰਜਾਬ ਪੁਲਿਸ ਦਾ ਜਵਾਨ ਸੀ।
ਜੀ। ਜੀ।
ਇਹ ਆਪਣੀ ਡਿਊਟੀ ਤੋਂ ਆ ਰਿਹਾ ਸੀ, ਗਨਮੈਨ ਸੀ ਬਤੌਰ ਇਹ ਰਾ- ਰਾਜਾ ਢਾਬਾ ਵਾਲਿਆਂ ਨਾਲ।
ਜੀ।
ਠੀਕ ਹੈ, ਆਪਣੀ ਡਿਊਟੀ ਤੋਂ ਆ ਰਿਹਾ ਸੀ, ਇਹ ਪੁਲਿਸ ਲਾਈਨ ਜਾ ਰਿਹਾ ਸੀ ਕੰਮ ਵਾਸਤੇ ਤੇ ਰਸਤੇ 'ਚ ਜਿੱਥੇ ਇਹ ਨਗ- ਪਿੰਡ ਨਗਾਮੇ ਦੇ ਕੋਲ ਸ਼ਰਾਬ ਦੇ ਠੇਕੇ ਦੇ ਬਾਹਰ ਇੱਕ ਟਰੱਕ ਖੜਾ ਸੀ,
ਜੀ। ਜੀ। ਜੀ।
ਜੋ ਪਿੱਛੇ ਤੋਂ ਆ ਰਿਹਾ ਸੀ। ਇਹ ਹਨੇਰਾ ਹੋਣ ਕਰਕੇ ਇਹ ਟਰੱਕ ਦੇ ਵਿੱਚ ਜਾ ਕੇ ਵੱਜਿਆ ਤੇ ਉੱਥੇ ਹੀ ਮੌਕੇ ਤੇ ਉੱਪਰ ਮੌਤ ਹੋ ਗਈ, ਜਿਹਦਾ ਪੋਸਟਮਾਰਟਮ ਕਰਵਾ ਕੇ ਵਾਰਸਾਂ ਦੇ ਹਵਾਲੇ ਕਰ ਦਿੱਤੀ। ਅੱਜ ਉਹਦਾ ਸੰਸਕਾਰ ਹੋ ਗਿਆ।
ਸਰ, ਟਰੱਕ ਵਾਲੇ ਨੂੰ ਅਰੈਸਟ ਕਰ ਲਿਆ?
ਟਰੱਕ ਵਾਲਾ ਹਜੇ ਉਹ ਜਦੀ ਹੀ ਭੱਜ ਗਿਆ ਮੌਕੇ ਤੋਂ, ਲੇਕਿਨ ਉਹਦੀ ਤਲਾਸ਼ ਜਾਰੀ ਹੈ, ਜਲਦੀ ਉਹਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਜੀ। ਜੀ। ਸਰ, ਦੱਸਿਆ ਜਾਂਦਾ ਕਿ ਮ੍ਰਿਤਕ ਦਾ ਜਨਮ ਦਿਨ ਸੀ ਉਸ ਦਿਨ।
ਹਾਂ, ਬਾਰਾਂ ਤਰੀਕ ਨੂੰ ਉਸਦਾ ਜਨਮ ਦਿਨ ਇੱਕ ਦਿਨ ਪਹਿਲਾਂ ਸੀ ਤੇ ਤੇਰਾਂ ਤਰੀਕ ਨੂੰ ਉਹਦਾ ਐਕਸੀਡੈਂਟ ਹੋ ਗਿਆ। ਬੜੀ ਮੰਦਭਾਗੀ ਘਟਨਾ ਵਾਪਰੀ ਹੈ।